ਲਗਾਤਾਰ ਖਾਂਦਾ ਰਵੇ, ਹਾਰਟ ਅਟੈਕ ਹੀ ਨਹੀਂ ਹੁੰਦਾ। 10 ਰੁਪਈਆਂ 'ਚ FD ਹੈ ਬੰਦੇ ਦੀ। ਤੁਹਾਡਾ BP ਹੋ ਗਿਆ, ਸ਼ੂਗਰ ਹੋ ਗਿਆ, ਬਹੁਤ ਕਿਸੇ ਤਰ੍ਹਾਂ ਦੀ ਬਲੋਕੇਜ ਹੋ ਗਈ। ਮੇਨ ਤਾਂ ਗੰਢੀ ਤਿਆਰ ਹੁੰਦੀ ਹੈ ਜੀ।
ਹਾਂਜੀ।
ਇੱਕ ਇਹ ਨਾਲ ਆਹ ਖੁਰੀਆਂ ਤਿਆਰ ਹੁੰਦੀਆਂ।
ਖੁਰੀਆਂ ਦੀਆਂ।
ਇਹ ਮੰਨ ਕੇ ਚਲੋ ਇਹ ਕਿੱਲੇ ਦੀ 1.5 ਤੋਂ 2 ਕੁਇੰਟਲ ਹੋ ਜਾਂਦੀ ਹੈ। ਤੇ ਇਹ ਬਹੁਤ ਬਹੁਤ ਕੋਸਟਲੀ ਆ।
ਕੀ ਰੇਟ ਕੀ ਹੈ ਤੇ ਮਾਰਕੀਟ?
ਮੰਨ ਲਾ ਵੀ ਜਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਹੈਗੀ ਆ, ਉਹਦਾ 2000 ਤੱਕ ਵੀ ਵਿਕ ਜਾਂਦੀ ਹੈ ਕਿੱਲੋ।
ਬਾਈ ਜੀ, ਕੀ ਇਹ ਲਸਣ ਬਾਰੇ ਮਤਲਬ ਕਿੱਦਾਂ ਦੀ ਲਸਣ ਹੈ, ਕਿੱਥੋਂ ਦੀ ਇਹ ਨਸਲ ਹੈਗੀ ਹੈ, ਆਪਣੇ ਹੋ ਜਾਂਦੀ ਹੈ, ਕਿੰਨਾ ਟਾਈਮ ਲਾਉਂਦੀ ਹੈ ਔਰ ਕੀ ਇਹਦਾ ਫਾਇਦੇ ਹੈ, ਗੁਣਾਕਾਰੀ ਕਿੰਨੀ ਕੁ, ਉਹਦੇ ਬਾਰੇ ਦੱਸੋ।
ਹਾਂਜੀ ਬਾਈ ਜੀ, ਸਨੀ ਬਰਾੜ, ਪਿੰਡ ਘੜਿਆਣਾ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਰਨੀਵਾਲਾ। ਇਹ ਬਾਈ ਜੀ ਕਸ਼ਮੀਰੀ ਲਸਣ ਆ ਜੀ, ਕਸ਼ਮੀਰ ਦੀ ਵੈਰਾਈਟੀ ਹੈ ਇਹ। ਤੇ ਆਪਣੇ ਵੀ ਇਹ ਮੌਸਮ ਨੂੰ ਸੂਟ ਕਰ ਗਈ ਵਧੀਆ, ਇੱਥੇ ਆਪਣੇ ਬਹੁਤ ਸੋਹਣੀ ਤਿਆਰ ਹੋਈ ਆ। ਇਹ ਸਾਨੂੰ ਬੀਜ ਮਿਲਿਆ ਸੀਗਾ ਜੀ ਡਾਕਟਰ ਮਨਜੀਤ ਸਿੰਘ ਹੈਗੇ ਆ ਕੋਟਕਪੂਰੇ ਵਾਲੇ, ਉਹਨਾਂ ਤੋਂ। ਤੇ ਇਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਵੀ ਨਹੀਂਗਾ। ਮੰਨ ਲਾ ਤਾਂ ਜੀ ਬੰਦਿਆਂ ਨੂੰ ਜੇ ਸਿਰਫ ਖਰਚਾ ਡੇਲੀ ਦਾ 10 ਰੁਪਏ ਇੱਕ ਦਾ।
ਜਿਹੜਾ ਇਹਦੇ ਉੱਪਰ ਲਸਣ ਦੀ ਗੰਢੀ ਤੋਂ ਇਲਾਵਾ ਤੁਸੀਂ ਦਿਖਾ ਰਹੇ ਸੀਗੇ, ਇਹ ਚੀਜ਼ ਹੈ, ਤਾਂ ਇਹ ਕਿੰਨੀਆਂ ਕੁ ਹੋ ਜਾਂਦੀਆਂ ਕਿਲੋ?
ਹਾਂਜੀ, ਆ ਇੱਕ
2000 ਕਿਲੋ ਦਾ ਰੇਟ
ਹਾਂ, 1500 ਆਮ 1200-1300 ਤੋਂ ਲੈ ਕੇ 2000 ਤੱਕ।
ਕਿੱਲੇ ਚੋਂ ਕਿੰਨੀ ਨਿਕਲਦੀ ਹੈ?
ਕਿੱਲੇ ਚ ਮੰਨ ਕੇ ਚੱਲ 1.5 ਤੋਂ 2 ਕੁਇੰਟਲ ਚੰਗੀ ਪੈਦਾਵਾਰ ਹੋ ਜਿਵੇਂ ਇਸ ਤਰ੍ਹਾਂ ਦੀ ਹੈਗੀ ਆ ਤੇ 2 ਕੁਇੰਟਲ ਦੇ ਜੂਗੀ, ਕਿਉਂ ਖੁਰੀਆਂ ਬਹੁਤ ਮੋਟੀਆਂ ਹੈਗੀਆਂ ਨਾਲ ਦੇਖੋ ਤੇ ਕਿੰਨੀ ਕਿੰਨੀ ਰਹੀਆਂ।
ਡੇਢ ਤੋਂ ਹਾਂਜੀ, ਇਹਨੂੰ ਇੱਕ ਜੇ ਕਹਾਂ ਗੰਢੀ ਨੂੰ ਕਿੰਨੀਆਂ ਖੁਰੀਆਂ ਲੱਗ ਜਾਂਦੀਆਂ?
ਇੱਕ ਗੰਢੀ ਨੂੰ ਲੱਗਦੀਆਂ 5 ਤੋਂ 6।
ਜਿਸ ਤਰ੍ਹਾਂ ਦੋ ਦੋ ਹੀ ਤੋੜਦੇ, ਇੱਕ ਆਹ ਹੈਗੀ ਹੈ, ਇੱਕ ਆਹ ਹੈਗੀ ਹੈ ਤੇ ਇੱਕ ਆਹ ਹੈਗੀ ਹੈ, ਪੰਜ ਤਾਂ ਹੋਈ ਗਈਆਂ ਇਹ।
ਹਾਂ, ਦੋ, ਹਾਂ ਜੀ, ਤੇ ਹਾਂ ਇੱਕ ਆਹ ਜੀ, 5 ਜਾਂ 6 ਲੱਗਦੀਆਂ ਬਸ।
5 ਤੋਂ 6।
ਹਾਂ, ਕੁਛ ਵਿੱਚ ਹੈਗੀਆਂ ਵੀ ਆ।
ਠੀਕ ਹੈ ਜੀ। ਤੇ ਇਹਦਾ ਫਿਰ ਇਸ ਤੋਂ ਇਲਾਵਾ ਲਸਣ ਦਾ ਕਿੰਨਾ ਝਾੜ ਹੈ?
ਇਹ ਮੰਨ ਕੇ ਚਲੋ ਜੀ 80 ਤੋਂ ਲੈ ਕੇ 100 ਕੁਇੰਟਲ।
100 ਕੁਇੰਟਲ।
ਹਾਂ, ਇਹ ਮਾਰਕੀਟ ਰੇਟ ਜੀ ਮੰਨ ਕੇ ਆਮ ਲਸਣ ਨਾਲੋਂ 100 150 ਪਲੱਸ ਰਹਿੰਦੀ ਹੈ।
ਇਹਦਾ ਮਾਰਕੀਟ ਰੇਟ ਕੀ ਹੈ? 100 150 ਪਲੱਸ ਹੀ ਵਿਕਦੀ ਹੈ।
ਪਲੱਸ। ਹਾਂ ਜੀ,
ਔਰ ਇਹ ਖਾਂਦੀ ਕਿਵੇਂ ਜਾਂਦੀ ਹੈ? ਤੜਕਾ ਲੱਗੂ ਜਾਂ ਕੱਚੀ?
ਨਾ ਜੀ, ਇਹ ਕੱਚੀ ਖਾਣੀ ਆ, ਜਿਵੇਂ ਆਪਾਂ ਪਿਆਜ਼ ਖਾਂਦੇ ਆ, ਸੇਮ ਪਿਆਜ਼ ਵਾਲਾ ਹੀ ਟੇਸਟ ਹੈ ਇਹਦਾ।
ਹਾਂ, ਓਕੇ।
ਜਿਵੇਂ ਆਪਾਂ ਮੰਨ ਲਾ ਸਬਜ਼ੀ ਬਣਾ ਫੁਲਕਾ ਖਾਂਦੇ ਆ, ਸਬਜ਼ੀ ਵਾਲੀ ਕੌਲੀ ਜਾਂ ਦਾਲ ਆਪਣੀ ਕੱਚੀ ਕੱਟ ਕੇ ਵਿੱਚ ਪਾ ਲਓ ਤੇ ਨਾਲ ਖਾ ਲਓ ਬਸ।
ਯਾਨੀ ਕਿ ਡਬਲ ਕਮਾਈ ਹੈ, ਇੱਕ ਤਾਂ ਤੇ ਖੁਰੀਆਂ ਵਿਕਦੀਆਂ, ਇੱਕ ਲਸਣ ਵਿਕਦੀ।
ਹਾਂ ਹਾਂ, ਘੱਟ ਤੋਂ ਘੱਟ 15 ਕੁਇੰਟਲ ਬੀਜ ਪੈਂਦਾ ਕਿੱਲੇ ਦਾ,
ਅੱਛਾ, 20 ਵੀ 15 ਕੁਇੰਟਲ ਪੈਂਦਾ।
20-15 ਕੁਇੰਟਲ ਬੀਜ ਪੈ ਜਾਂਦਾ।
ਠੀਕ। ਇਹ ਸਿੰਗਲ ਗੰਢੀ ਹੈ?
ਨਹੀਂ, ਇਸ ਨੂੰ ਕਦੇ ਬਾਅਦ ਚ ਭੁਲੇਖਾ ਰਹਿ ਜਾਂਦਾ ਵੀ ਸਾਡੇ ਗੰਢੇ ਨੂੰ ਸਿੱਧੀ ਗੰਢੀ ਬਣ ਜਾਂਦੀ ਹੈ। ਇਹ ਹਲੇ ਤਿਆਰ ਹੋਈ ਜਾਂਦੀ ਵਿੱਚ ਦੋ ਚਾਰ ਨਿਕਲਦੀਆਂ, ਜੇ ਚੰਗੀ ਤਿਆਰ ਹੋ ਗਈ 7-8 ਤੱਕ ਨਿਕਲ ਜਾਂਦੀਆਂ,
ਓਕੇ, ਹਾਂ, ਕਾਫੀ ਆ ਗਈ, ਸਹੀ ਹੈ।
ਕਿਉਂਕਿ ਹਲੇ ਟਾਈਮ ਪਿਆ, ਹਲੇ 1.5 ਮਹੀਨਾ ਪਿਆ ਲੈ ਜਾਊਗੀ।
ਹਾਂ, ਟਾਈਮ। ਅੱਛਾ, ਇਸ ਤਰ੍ਹਾਂ ਇਹ ਚੋਂ ਗੰਢੀਆਂ ਆਉਣਗੀਆਂ,
ਆਹ ਥੱਲੇ ਗੰਢੀਆਂ ਆ ਕੇ ਤਿਆਰ ਹੋਈ ਜਾਂਦੀਆਂ, ਜਿਵੇਂ ਦੂਜੀ ਲਸਣ ਆਪਣੀ ਹੁੰਦੀ ਹੈ।
ਤਿਆਰ ਹੋ ਜਾ। ਠੀਕ। ਤਾਂ ਕਿਸਾਨ ਵੀਰੋ, ਇਹ ਇਸ ਤਰ੍ਹਾਂ ਲਸਣ ਦੀ ਵੈਰਾਈਟੀ।
ਇਹ ਗੰਢੀ ਕਹਿੰਦਾ, ਇਹ ਗੰਢੀ ਦਾ ਸਾਈਜ਼ ਨਹੀਂ, ਜਿਵੇਂ ਆਪਣਾ ਪੈਰ ਦਾ ਅੰਗੂਠਾ ਹੁੰਦਾ ਜੀ, ਆਹ ਦੇਖੋ, ਇਹ ਪੈਰ ਦੇ ਅੰਗੂਠੇ ਜਿਹੜੇ ਮੋਟੇ ਸਾਈਜ਼ ਹੋਏ ਨੇ ਇਹਦੇ।
ਹਾਂਜੀ, ਇੰਨੀ ਮੋਟਾ।
ਆਹ ਸਾਰੀਆਂ ਗੰਢੀਆਂ ਥੱਲੇ ਤਿਆਰ।
ਵੀ ਇਕੱਲਾ ਗੋਲ ਗੰਢਾ।
ਮਤਲਬ ਉਹ ਨਹੀਂ ਸਿੰਗਲ ਗੰਢੀ ਨਹੀਂ ਹੈ, ਉਸ ਤਰ੍ਹਾਂ ਹੀ ਗੰਢੀ ਹੈ।
ਹਾਂ, ਸਿੰਗਲ ਗੰਢੀ ਨਹੀਂ। ਤੇ ਇਹਦਾ ਸਾਈਜ਼ ਜਿਵੇਂ ਆਪਣਾ ਤਕੜਾ ਮਤਲਬ ਪੈਰ ਦਾ ਅੰਗੂਠਾ ਹੋ ਗਿਆ, ਆਹ ਸਾਈਜ਼ ਤਿਆਰ ਹੋ ਜਾਣਾ ਇਹਦੇ।
ਬਰਾੜ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਖੇਤੀ ਦੇ ਵਿੱਚ ਕਾਫੀ ਕ੍ਰਾਈਸਿਸ ਹੈ, ਖੇਤੀ ਨੂੰ ਲੈ ਕੇ ਕਿਸਾਨ ਬਹੁਤ ਚਿੰਤਤ ਹੈ ਕਿਉਂਕਿ ਖੇਤੀ ਨੂੰ ਘਾਟੇ ਦਾ ਸੌਦਾ ਵੀ ਕਹਿਣ ਲੱਗ ਗਏ। ਤੁਹਾਡਾ ਕਿਸਾਨਾਂ ਨੂੰ ਸੁਝਾਅ ਕੀ ਆ ਵੀ ਕਿਸ ਤਰ੍ਹਾਂ ਨਾਲ, ਜਿਵੇਂ ਮੈਂ ਦੇਖਿਆ ਤੁਸੀਂ ਪਿਆਜ਼ ਵੀ ਕਰ ਰਹੇ ਹੋ, ਸਿੰਪਲ ਲਸਣ ਵੀ ਹੈ ਤੁਹਾਡੇ ਕੋਲੇ।
ਦੇਖੋ ਜੀ, ਹਾਂਜੀ ਹਾਂਜੀ ਡਾਕਟਰ ਸਾਹਿਬ, ਗੱਲ ਤਾਂ ਇਹ ਹੈ ਜੀ, ਜੇ ਮੰਨ ਲਾ ਸ਼ੁਰੂ ਕਰੇ ਬੰਦਾ, ਥੋੜੀ ਕਨਾਲ ਤੋਂ ਕਰ ਲੇ, ਦੋ ਕਨਾਲ ਤੋਂ ਕਰ ਲੇ, ਕਿਉਂਕਿ ਜਿਹੜੀ ਮੰਨ ਲਾ ਆਪਣੀ ਹਾੜੀ ਦੀ ਫਸਲ ਆ, ਆਪਣੇ ਕੋਲ ਕੱਲੀ ਕੱਲੀ ਕਣਕ ਹੀ ਬਚੀ ਆ। ਕਣਕ ਤਾਂ ਆਪਣੇ ਪੱਲੇ ਬਸ 40 45 ਹਜ਼ਾਰ ਹੀ ਰਹਿ ਗਈ। ਤੇ ਜੇ ਆਪਾਂ ਇਹ ਕੰਮ ਸ਼ੁਰੂ ਕਰੀਏ, ਹੁਣ ਜੇ ਮੈਂ ਇੱਥੇ ਅਮਰੂਦ ਦਾ ਬਾਗ ਲਾਇਆ ਜੀ ਵਿੱਚ, ਤੇ ਮੇਰਾ ਕੋਈ ਉਧਰ ਰਹਿ ਗਿਆ, ਬੂਟੇ ਨਹੀਂ ਮਿਲੇ, ਪਿਛਲੇ ਸਾਲ ਗਰਮੀ ਜ਼ਿਆਦਾ ਪੈ ਗਈ ਸੀ, ਐਤਕੀਂ 5 ਕਿੱਲੇ ਕੰਪਲੀਟ ਹੋ ਜਾਊਗਾ। ਤੇ ਆਉਣਾ ਚਾਹੀਦਾ ਇਸ ਸਾਈਡ। ਹੁਣ ਜਿਵੇਂ ਆਪਣਾ ਕਸ਼ਮੀਰੀ ਲਸਣ ਇਹ ਹੈ ਬਾਈ, ਇਹ ਹਲੇ 3 ਸਾਲ ਇਹਦਾ ਬੀਜ ਹੀ ਤਿਆਰ ਹੋਊਗਾ, ਇਹ ਬਾਜ਼ਾਰ ਚ ਆਉਣੀ ਨਹੀਂ ਹਲੇ। ਹੁਣ ਮੈਂ ਜਿਵੇਂ ਮੇਰਾ ਇਸ ਵਾਰ ਬੀਜ ਲਿਆ ਸੀ 50,000 ਦਾ, ਮੇਰੇ 12 13 ਮਰਲੇ ਲੱਗੇ ਆ, ਤੇ ਮੈਂ ਜੇ ਕਿੱਲੇ ਤੇ ਲੈ ਕੇ ਜਾਊਂਗਾ, ਮੇਰਾ ਹਲੇ ਅਗਲੇ ਸਾਲ ਕਿੱਲਾ ਕੰਪਲੀਟ ਹੋਊਗਾ। ਪਿਆਜ਼ ਦੀ ਖੇਤੀ ਬਹੁਤ ਵਧੀਆ ਲਾਹੇਵੰਦ ਆ, ਲਸਣ ਦੀ ਖੇਤੀ ਲਾਹੇਵੰਦ ਆ ਆਮ ਫਸਲਾਂ ਨਾਲੋਂ, ਸਾਰੀਆਂ ਨਾਲੋਂ।
ਆ ਜਿਹੜਾ ਸਾਡੇ ਡੇਲੀ ਵਰਤੋਂ ਦੀ ਵੀ ਚੀਜ਼ ਹੈ, ਸੁਬਾਹ ਤੇ ਸ਼ਾਮ ਆਪਾਂ।
ਹਾਂਜੀ, ਡੇਲੀ ਵਰਤੋਂ ਦੀ। ਨੰਬਰ ਹੋਰ ਆ ਜੀ, ਆਪਣੇ ਪੰਜਾਬ ਦੀ ਜਿਹੜੀ ਕੁਆਲਿਟੀ ਆ ਆਮ ਸਟੇਟਾਂ ਨਾਲੋਂ ਵੀ ਮੰਨ ਕੇ ਚਲੋ 200% ਕੁਆਲਿਟੀ ਆ, ਵਧੀਆ ਕੁਆਲਿਟੀ ਆ।
ਵਧੀਆ ਕੁਆਲਿਟੀ। ਆਪਣੀ ਯਾਨੀ ਕਿ ਆਪਣੀ ਜਿੰਸ ਨੂੰ ਭਾਅ ਮਿਲਦਾ ਹੈ।
ਹਾਂਜੀ, ਆਪਣੀ ਜਿਹੜੀ ਧਰਤੀ ਹੈਗੀ ਆ ਇੰਨੀ ਉਪਜਾਊ ਆ।
ਜਰਖੇਜ ਧਰਤੀ।
ਹਾਂ, ਜ਼ਰਖੇਜ਼ ਧਰਤੀ ਇਸ ਕਰਕੇ ਵੀ ਇੱਥੇ ਹਰ ਚੀਜ਼ ਸੰਭਵ ਆ। ਜਿਵੇਂ ਕਹਿੰਦੇ ਆ ਕਸ਼ਮੀਰ ਦੀ ਠੰਡੇ ਏਰੀਏ 'ਚ ਹੁੰਦੀ ਹੈ ਜੀ, ਤਾਂ ਆਪਣੀ ਧਰਤੀ ਆ ਇਹੋ ਜਿਹੀ, ਮਤਲਬ ਉਹ ਡਾਕਟਰ ਸਾਹਿਬ ਜਿਹਨਾਂ ਤੋਂ ਬੀਜ ਲੈ ਕੇ ਆਂਦਾ, ਉਹਨਾਂ ਕੋਲ ਤਿਆਰ ਨਹੀਂ ਹੋਈ ਜੋ ਵੀ ਆਪਣੇ ਕੋਲ ਤਿਆਰ ਹੋਈ ਪਈ ਹੈ।
ਬਾਕੀ ਇਹਦੇ ਪਿੱਛੇ ਮਿਹਨਤ ਵੀ ਹੈ।
ਹਾਂਜੀ।
ਤਾਂ ਇਹ ਸਨ ਸਾਡੇ ਨਾਲ ਬਰਾੜ ਸਾਹਿਬ, ਜਿਨ੍ਹਾਂ ਨੇ ਕਸ਼ਮੀਰੀ ਲਸਣ ਬਾਰੇ ਚਾਨਣਾ ਪਾਇਆ ਔਰ ਜਿਹਦੇ ਨਾਲ ਨਾਲ ਇਹ ਬਾਗਬਾਨੀ ਦਾ ਵੀ ਕਰ ਰਹੇ। ਜਿਸ ਤਰ੍ਹਾਂ ਮੈਂ ਫਰੂਟ ਦੇਖ ਰਿਹਾ ਸੀ, ਅਮਰੂਦ ਵੀ ਨਾਲ, ਔਰ ਬਾਗ ਦੇ ਵਿੱਚ ਇਹਨਾਂ ਨੇ ਲਸਣ ਪਿਆਜ਼ ਦੀ ਖੇਤੀ ਕਰੀ ਹੈ। ਇਹ ਕਸ਼ਮੀਰੀ ਲਸਣ ਹੈ ਤੇ ਪੂਰੀ ਵੀਡੀਓ ਆਪਾਂ ਪਾਵਾਂਗੇ।